ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਕੂਕਰ ਵਿੱਚ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਆਪਾਂ ਆਪਣੇ ਘਰ ਦੇ ਵਿੱਚ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਂਦੇ ਹਾਂ, ਤੁਹਾਡੇ ਨਾਲ ਤਰੀਕਾ ਸ਼ੇਅਰ ਕਰਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਣਾ ਤੇ ਬਿਲਕੁਲ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਤੇ ਸੌਖੀਆਂ ਸੌਖੀਆਂ ਰੈਸਪੀਆਂ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਇੱਥੇ ਆਪਾਂ ਅੱਧਾ ਕਿਲੋ shimlamirch ਲਈ ਆ। shimlamirch ਆਪਾਂ ਨੇ ਇਸ ਤਰੀਕੇ ਦੇ ਨਾਲ ਕੱਟ ਲਈ ਹੈ ਪੀਸਸ ਦੇ ਵਿੱਚ। ਬਹੁਤੀ ਆਪਾਂ ਨੇ ਜ਼ਿਆਦਾ ਇਹ ਪਤਲੀ ਵੀ ਨਹੀਂ ਕੱਟਣੀ ਤੇ ਨਾ ਬਹੁਤੀ ਮੋਟੀ, ਬਸ ਇਸ ਤਰੀਕੇ ਦੇ ਪੀਸ ਆਪਾਂ ਕੱਟ ਲੈਣੇ ਨੇ। ਇੱਥੇ ਦੇਖੋ ਜੀ, ਆਪਾਂ ਨੇ ਨਾ ਅੱਧਾ ਕਿਲੋ shimlamirch ਲਈ ਆ। ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਸੀ ਕੱਟਣ ਤੋਂ ਪਹਿਲਾਂ ਹੀ ਤੇ ਸੁਕਾ ਲਿਆ ਸੀ। ਉਸ ਤੋਂ ਬਾਅਦ ਆਪਾਂ ਕੱਟ ਕੇ ਇਹ ਤਿਆਰ ਕੀਤੀ ਆ। ਇਹ ਲਏ ਨੇ ਜੀ ਆਪਾਂ ਨੇ 4 ਆਲੂ, 4 ਆਪਾਂ ਮੀਡੀਅਮ ਸਾਈਜ਼ ਦੇ ਆਲੂ ਲਏ ਨੇ ਤੇ ਇਸ ਤਰੀਕੇ ਦੇ ਨਾਲ ਇਹ ਵੀ ਆਪਾਂ ਮੋਟੇ-ਮੋਟੇ ਕੱਟ ਲਏ। ਕੱਟਣ ਤੋਂ ਬਾਅਦ ਚੰਗੀ ਤਰ੍ਹਾਂ ਧੋ ਕੇ ਪਾਣੀ 'ਚ ਰੱਖ ਦਿੱਤੇ ਆ। ਇੱਧਰ ਆਪਾਂ ਟਮਾਟਰ ਲਏ ਨੇ, ਹਰੀਆਂ ਮਿਰਚਾਂ ਸਵਾਦ ਅਨੁਸਾਰ ਲਈਆਂ ਨੇ, ਛੋਟਾ ਟੁਕੜਾ ਅਦਰਕ ਦਾ, ਥੋੜਾ ਜਿਹਾ ਲਸਣ ਤੇ 2 ਪਿਆਜ਼। ਇਹਨਾਂ ਨੂੰ ਆਪਾਂ ਨੇ ਮਿਕਸੀ ਵਿੱਚ ਨਹੀਂ ਪੀਸਣਾ, ਜਾਂ ਤਾਂ ਕੁੰਡੀ ਸੋਟੇ ਦੇ ਨਾਲ ਕੁੱਟ ਸਕਦੇ ਆ, ਜਾਂ ਆਪਾਂ ਇਹਦੇ ਨਾਲ ਚਿੱਲੀ ਕਟਰ ਦੇ ਨਾਲ ਪੀਸ ਸਕਦੇ ਆ, ਜਾਂ ਫਿਰ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਸਕਦੇ ਸਾਰੀਆਂ ਚੀਜ਼ਾਂ ਨੂੰ। ਠੀਕ ਹੈ ਜੀ, ਆਪਾਂ ਪਰ ਇਹਦੇ ਵਿੱਚ ਕਰਾਂਗੇ, ਪੀਸ ਲਵਾਂਗੇ ਇਹਦੇ ਵਿੱਚ। ਮਸਾਲਾ ਪੀਸਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਮਸਾਲਾ ਵੀ ਪੀਸ ਲਿਆ ਏ। ਇੱਥੇ ਕੂਕਰ ਰੱਖ ਲਿਆ ਜੀ ਆਪਾਂ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਇੱਥੇ ਤੇਲ ਹੋ ਚੁੱਕਿਆ ਹੈ ਜੀ ਗਰਮ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ shimlamirch। ਇਹ ਆਪਾਂ ਤੁਹਾਨੂੰ ਅਲੱਗ ਜਿਹੇ ਤਰੀਕੇ ਦੇ ਨਾਲ ਸਬਜ਼ੀ ਬਣਾਉਣੀ ਦੱਸਾਂਗੇ। ਇੱਥੇ ਦੇਖੋ ਆਪਾਂ ਸਾਰੀ shimlamirch ਇਹਦੇ ਵਿੱਚ ਐਡ ਕਰ ਦਿੱਤੀ ਆ, ਮਤਲਬ ਕੂਕਰ 'ਚ ਪਾ ਦਿੱਤੀ ਆ ਤੇ ਇਹਨੂੰ ਆਪਾਂ ਫਰਾਈ ਕਰਨਾ ਹੈ। 5-7 ਮਿੰਟ ਆਪਾਂ, 5-4 ਮਿੰਟ ਆਪਾਂ ਇਹਨੂੰ ਫਰਾਈ ਕਰਨਾ ਹੈ। ਸੇਕ ਫੁੱਲ ਹੀ ਰੱਖਿਆ ਹੋਇਆ ਹੈ ਆਪਾਂ ਨੇ, ਫੁੱਲ ਸੇਕ ਦੇ ਉੱਤੇ ਆਪਾਂ ਇਹਨੂੰ ਫਰਾਈ ਕਰਾਂਗੇ। ਦੇਖੋ, shimlamirch ਦੀ ਸਬਜ਼ੀ ਬਣਾਉਣ ਦੇ ਕਈ ਤਰੀਕੇ ਆ, ਜ਼ਰੂਰੀ ਨਹੀਂ ਵੀ ਅਸੀਂ ਹਰ ਵਾਰ ਇਦਾਂ ਹੀ ਬਣਾਉਂਦੇ ਆ, ਪਰ ਅਸੀਂ ਇਸ ਤਰੀਕੇ ਦੇ ਨਾਲ ਵੀ ਬਣਾ ਲੈਂਦੇ ਆ ਤੇ ਜਿਹੜੇ ਹੋਰ ਸਾਰੇ ਤਰੀਕੇ ਆਪਾਂ ਉੱਦਾਂ ਵੀ ਬਣਾ ਲਈਦੀ ਆ। ਜ਼ਰੂਰੀ ਨਹੀਂ ਹੈਗਾ ਵੀ ਹਰ ਟਾਈਮ ਹੀ ਅਸੀਂ ਮਤਲਬ ਇਦਾਂ ਦੀ ਬਣਾਉਂਦੇ ਆ। ਤੇ ਮੈਂ ਅੱਜ ਬਣਾਉਣ ਲੱਗੀ ਸੀ, ਸੋਚਿਆ ਇਹ ਤਰੀਕਾ ਵੀ ਤੁਹਾਡੇ ਨਾਲ ਸ਼ੇਅਰ ਕਰ ਲਿਆ ਜਾਵੇ। ਤੇ ਇੱਥੇ ਆਪਾਂ shimlamirch ਨੂੰ ਨਾ ਹਾਫ ਕੁੱਕ ਕਰ ਲੈਂਦੇ ਆ, 5-4 ਮਿੰਟ ਵਿੱਚ ਹੋ ਜਾਂਦੀ ਹੈ, ਬਹੁਤ ਜਲਦੀ ਸੌਫਟ ਹੋ ਜਾਂਦੀ ਹੈ ਜੀ। ਇੱਥੇ ਦੇਖੋ ਜੀ, ਆਪਾਂ ਨੇ shimlamirch ਨੂੰ ਪੂਰੇ 5 ਮਿੰਟ ਫਰਾਈ ਕਰ ਲਿਆ ਹੈ। ਸੇਕ ਜਿਹੜਾ ਆਪਾਂ ਨੇ ਫੁੱਲ ਤੇ ਹੀ ਰੱਖਿਆ ਹੋਇਆ ਸੀਗਾ। ਹੁਣ ਆਪਾਂ shimlamirch ਬਾਹਰ ਕੱਢ ਲਵਾਂਗੇ। ਆਪਾਂ ਸਾਰੀ shimlamirch ਇਸ ਤਰੀਕੇ ਦੇ ਨਾਲ ਬਾਹਰ ਕੱਢ ਲਵਾਂਗੇ ਜੀ। ਇੱਧਰ ਦੇਖੋ ਆਪਾਂ ਸਾਰੀ shimlamirch ਦੇਖੋ ਕੂਕਰ ਵਿੱਚੋਂ ਬਾਹਰ ਕੱਢ ਲਈ ਆ ਤੇ ਜਿਹੜਾ ਆਪਣੇ ਕੋਲ ਤੇਲ ਬਚਿਆ ਹੈ ਆਪਾਂ ਉਹਦੇ ਵਿੱਚ ਹੀ ਤੜਕਾ ਭੁੰਨਾਂਗੇ। ਜੇ ਤੁਹਾਨੂੰ ਲੱਗਦਾ ਹੈ ਵੀ ਘੱਟ ਆ ਤਾਂ ਤੁਸੀਂ ਇਹਦੇ ਵਿੱਚ ਤੇਲ ਹੋਰ ਪਾ ਲਿਓ। ਤੇਲ ਵਿੱਚ ਪਾ ਦੇਵਾਂਗੇ ਜੀ ਆਪਾਂ 1 ਚਮਚ ਜੀਰਾ। ਇੱਥੇ ਦੇਖੋ ਜੀ ਜੀਰਾ ਤਿੜਕ ਗਿਆ ਆ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਮਸਾਲਾ।
ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਬਹੁਤ ਵਧੀਆ ਮਸਾਲੇਦਾਰ ਸਬਜ਼ੀ ਬਣਦੀ ਹੈ ਜੀ। ਸੇਕ ਆਪਾਂ ਇੱਥੇ ਹਾਈ ਟੂ ਮੀਡੀਅਮ ਕਰ ਲਿਆ ਹੈ। ਜੇ ਆਪਾਂ ਫੁੱਲ ਤੇ ਰੱਖਾਂਗੇ, ਫਿਰ ਆਪਣਾ ਮਸਾਲਾ ਜਲ ਸਕਦਾ ਹੈ। ਸੋ ਆਪਾਂ ਹਾਈ ਟੂ ਮੀਡੀਅਮ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਉਣਾ ਹੈ। ਮਸਾਲਾ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਦੇਖੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ, ਮਸਾਲੇ ਨੇ ਤੇਲ ਛੱਡ ਦਿੱਤਾ ਹੈ ਤੇ ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਸਵਾਦ ਅਨੁਸਾਰ ਨਮਕ। ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ, ਇੱਕ ਛੋਟੀ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਲਦੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ, ਤੁਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ। ਸਬਜ਼ੀ ਨੂੰ ਵਧੀਆ ਰੰਗਤ ਦੇਣ ਦੇ ਲਈ ਤੁਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ ਵੀ ਐਡ ਕਰ ਸਕਦੇ ਹੋ। ਕਈ ਵਾਰੀ ਘਰ ਦੇ ਵਿੱਚ ਕਈ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ, ਸੋ ਇਸ ਕਰਕੇ ਆਪਾਂ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਾਕੀ ਜੇ ਤੁਹਾਡੇ ਕੋਲ ਹੈਗੇ ਆ, ਤੁਸੀਂ ਜ਼ਰੂਰ ਪਾ ਲਿਓ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹੁਣ 2 ਕੜਛੀਆਂ ਪਾਣੀ। ਲੋ ਜੀ, ਆਪਾਂ ਪਾਣੀ ਪਾ ਦੇਵਾਂਗੇ ਤੇ ਹੁਣ ਆਪਾਂ ਸੇਕ ਫੁੱਲ ਕਰ ਲਵਾਂਗੇ। ਪਹਿਲਾਂ ਮੈਂ ਮੀਡੀਅਮ ਕੀਤਾ ਹੋਇਆ ਸੀ ਕਿਉਂਕਿ ਮਸਾਲਾ ਜਲ ਜਾਂਦਾ ਹੁੰਦਾ ਹੈ, ਸੋ ਇਸ ਕਰਕੇ ਆਪਾਂ ਮੀਡੀਅਮ ਕੀਤਾ ਹੋਇਆ ਸੀ। ਤੇ ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਆਲੂ। ਆਲੂ ਪਾ ਕੇ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਤੇ ਆਪਾਂ 2 ਮਿੰਟ ਇਹਨੂੰ ਆਲੂਆਂ ਨੂੰ ਢੱਕ ਕੇ ਪਕਾ ਲੈਂਦੇ ਆ। ਇੱਥੇ 2 ਮਿੰਟ ਆਪਾਂ ਨੇ ਆਲੂਆਂ ਨੂੰ ਥੋੜਾ ਜਿਹਾ ਲਵਾ ਲਿਆ ਹੈ ਜੀ, ਸੇਕ ਲਵਾ ਲਿਆ ਹੈ ਤੇ ਹੁਣ ਆਪਾਂ ਕੂਕਰ ਦਾ ਢੱਕਣ ਕਰ ਦੇਵਾਂਗੇ ਬੰਦ। ਇੱਥੇ ਦੇਖੋ ਜੀ, ਆਪਾਂ ਕੂਕਰ ਦਾ ਢੱਕਣ ਕਰ ਦਿੱਤਾ ਬੰਦ ਤੇ 2 ਵਿਸਲਾਂ ਲਗਵਾਵਾਂਗੇ ਆਪਾਂ ਆਲੂਆਂ ਨੂੰ। 2 ਵਿਸਲਾਂ ਲੱਗਣ ਤੋਂ ਬਾਅਦ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਕੂਕਰ ਦਾ ਢੱਕਣ ਆਪਾਂ ਉਦੋਂ ਖੋਲਾਂਗੇ ਜਦੋਂ ਭਾਫ ਸਾਰੀ ਨਿਕਲ ਜੂਗੀ। ਹੁਣ ਆਪਾਂ ਤੁਹਾਨੂੰ ਕੂਕਰ ਦਾ ਢੱਕਣ ਜਦੋਂ ਖੋਲਾਂਗੇ ਉਦੋਂ ਹੀ ਮਿਲਾਂਗੇ। ਦੇਖੋ ਜੀ, 2 ਵਿਸਲਾਂ ਵੱਜ ਚੁੱਕੀਆਂ ਸੀ ਤੇ ਭਾਫ ਵੀ ਨਿਕਲ ਚੁੱਕੀ ਹੈ। ਹੁਣ ਆਪਾਂ ਕੂਕਰ ਦਾ ਢੱਕਣ ਖੋਲ ਕੇ ਆਲੂ ਜਿਹੜੇ ਚੈੱਕ ਕਰ ਲੈਂਦੇ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ, ਆਲੂ ਆਪਾਂ ਇੱਕ ਤੋੜ ਕੇ ਦੇਖ ਲੈਂਦੇ ਆ। ਦੇਖੋ, ਚੰਗੀ ਤਰ੍ਹਾਂ ਦੇ ਨਾਲ ਆਲੂ ਜਿਹੜੇ ਆਪਣੇ ਸੌਫਟ ਹੋ ਗਏ। ਇਹ ਲੋ ਜੀ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ shimlamirch. ਦੇਖੋ, ਆਪਾਂ ਨੇ ਇਹਨਾਂ ਨੂੰ shimlamirch ਨੂੰ 5 ਮਿੰਟ ਹੀ ਫਰਾਈ ਕੀਤਾ ਸੀ ਤੇ ਆਪਾਂ ਜਦੋਂ ਆਪਾਂ ਨੇ ਫਰਾਈ ਕੀਤਾ ਸੀ ਉਦੋਂ ਲੱਗਦਾ ਸੀਗਾ ਹੈਗਾ ਵੀ ਇਹ ਅੱਧ ਕੱਚੀ ਆ, ਤੇ ਇਹ ਦੇਖੋ ਜੀ, ਬਿਲਕੁਲ ਪੱਕ ਗਈ ਹੈ ਭਾਫ ਦੇ ਨਾਲ ਹੀ। ਇਸ ਤਰ੍ਹਾਂ ਬਿਲਕੁਲ ਪੱਕ ਜਾਂਦੀ ਹੈ, ਬਹੁਤ ਜਲਦੀ ਪੱਕ ਕੇ ਤਿਆਰ ਹੋ ਜਾਂਦੀ ਹੈ। ਮਿਰਚ ਆਪਾਂ ਨੇ ਪਾ ਲਈ ਹੈ ਤੇ ਇਹਨੂੰ ਆਪਾਂ ਇੱਦਾਂ ਹਲਕੇ ਜਿਹੇ ਹੱਥਾਂ ਦੇ ਨਾਲ ਹਿਲਾ ਦੇਵਾਂਗੇ, ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਇੱਥੇ ਦੇਖੋ ਜੀ, ਆਪਾਂ ਨੇ ਕੂਕਰ ਜਿਹੜਾ ਹੈ ਦੁਬਾਰਾ ਗੈਸ ਦੇ ਉੱਤੇ ਰੱਖ ਲਿਆ ਹੈ। ਸਿਰਫ 1 ਮਿੰਟ ਆਪਾਂ ਪਕਾਉਣਾ ਹੈ shimlamirch ਨੂੰ।
ਆਲੂਆਂ ਦੇ ਨਾਲ। ਬਸ ਵੱਧ ਨਹੀਂ, ਸਿਰਫ 1 ਮਿੰਟ ਹੀ ਪਕਾਵਾਂਗੇ। ਇਹ ਆਪਾਂ ਢੱਕ ਦਿੱਤਾ ਹੈ ਜੀ, 1 ਮਿੰਟ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ 1 ਮਿੰਟ ਸਬਜ਼ੀ ਨੂੰ ਸੇਕ ਲਵਾ ਲਿਆ ਆ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਆਪਾਂ ਡੋਂਗੇ ਦੇ ਵਿੱਚ ਸਬਜ਼ੀ ਕੱਢ ਲਵਾਂਗੇ ਤੇ ਤੁਹਾਨੂੰ ਫਾਈਨਲ ਲੁੱਕ ਦਿਖਾਣੀ। ਸਬਜ਼ੀ ਡੋਂਗੇ ਦੇ ਵਿੱਚ ਕੱਢ ਲਈ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਸਬਜ਼ੀ ਦੀ ਫਾਈਨਲ ਲੁੱਕ ਚੈੱਕ ਕਰ ਸਕਦੇ ਹੋ ਜੀ, ਕਿੰਨੀ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਬਿਲਕੁਲ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਆਪਾਂ ਨੇ ਇਸ ਸਬਜ਼ੀ ਨੂੰ ਬਣਾ ਕੇ ਤਿਆਰ ਕੀਤਾ ਏ। ਜਦੋਂ ਵੀ ਤੁਹਾਡੇ ਘਰੇ ਕਿਸੇ ਮਹਿਮਾਨ ਨੇ ਆਣਾ ਹੋਵੇ, ਤੁਸੀਂ ਝਟਪਟ ਇਸ ਤਰ੍ਹਾਂ ਸਬਜ਼ੀ ਬਣਾ ਕੇ ਖਵਾਇਓ ਤੇ ਹਰ ਕੋਈ ਤੁਹਾਡੀ ਤਾਰੀਫ ਕਰੇਗਾ ਤੇ ਤੁਹਾਡੇ ਕੋਲੋਂ ਇਸ ਦੀ ਰੈਸਪੀ ਪੁੱਛੇਗਾ। ਤੇ ਕਿਸ ਤਰ੍ਹਾਂ ਲੱਗੀ ਜੀ ਤੁਹਾਨੂੰ ਸਾਡੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੌਖੀਆਂ ਸੌਖੀਆਂ ਰੈਸਪੀਆਂ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।